ਨੋਟਬੰਦੀ ਤੋਂ ਬਾਅਦ ਜੀਂਦ ਵਿੱਚ ਦਿਲ ਪਸੀਜ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਨੇ ਪਚਾਸੀ ਸਾਲਾ ਬਜ਼ੁਰਗ ਔਰਤ ਜੋ ਆਪਣੀ ਪੈਨਸ਼ਨ ਕਢਵਾਉਣ ਲਈ ਆਪਣੇ ਪੋਤੇ ਨਾਲ ਬੈਂਕ ਆਏ। ਬਾਕੀਆਂ ਵਾਂਗ ਇਹ ਬਜ਼ੁਰਗ ਔਰਤ ਵੀ ਕਈ ਘੰਟੇ ਬੈਂਕ ਦੀ ਲਾਈਨ 'ਚ ਖੜੀ ਰਹੀ ਤੇ ਅਚਾਨਕ ਡਿੱਗ ਪਈ। ਪੋਤੇ ਨਰੇਸ਼ ਨੇ ਬਜ਼ੁਰਗ ਦਾਦੀ ਨੂੰ ਗੋਦੀ 'ਚ ਚੁੱਕਿਆ ਤੇ ਪੁਕਾਰਨ ਲੱਗਾ, ਇਸ ਆਸ ਨਾਲ ਕਿ ਦਾਦੀ ਕੁਝ ਬੋਲੇ ਤੇ ਉਸ ਦੀ ਸਲਾਮਤੀ ਬਾਰੇ ਪਤਾ ਲੱਗ ਸਕੇ। ਗਨੀਮਤ ਰਹੀ ਕਿ ਬਜ਼ੁਰਗ ਦੇ ਸਾਹ ਚੱਲ ਰਹੇ ਸੀ, ਉਹ ਬੇਹੋਸ਼ ਹੋਏ ਸੀ। ਕੁਝ ਸਮਾਂ ਬਾਅਦ ਉਹਨਾਂ ਨੂੰ ਹੋਸ਼ ਆਈ ਤਾਂ ਪੋਤੇ ਨੂੰ ਸੁੱਖ ਦਾ ਸਾਹ ਆਇਆ। ਫਿਰ ਬਜ਼ੁਰਗ ਨੂੰ ਦਵਾਈ ਦਵਾਉਣ ਤੋਂ ਬਾਅਦ ਘਰ ਲਿਆਂਦਾ ਗਿਆ।
माँ को पेंशन दिवाने ले गया था जी। पाँच घंटों से लाइन में लग रहे थे, किसी को कोई भी ध्यान नहीं करा जी। भीड़ ऐसी मच रही थी जी, इसको ये गसी आ गई है, मर गई जी। ठीक मर गई, मरी गई थी जी, बेहोश हो गई थी जी। इस या अब जिंदगी मौत के बीच सब घूम रही है जी, और मेडिकल में ले गई तो वहीं भी लाइन पर लगी है जी, वहाँ भी जो बहुत मौसम मर गई थी जी।
तो आप
आंधी है जी। नोटबंदी का कहना के खिलाफ चर्चा चाहते हैं जी कि गांव में मिल जाए तो तनख्वाह इसी इसी बात नहीं जी।
ਅਜਿਹਾ ਹੀ ਹਾਲ ਬੈਂਕ ਦੀ ਕਤਾਰ 'ਚ ਖੜੇ ਇਹਨਾਂ ਬਜ਼ੁਰਗਾਂ ਦਾ ਵੀ ਸੀ। ਮੋਦੀ ਸਰਕਾਰ ਨੇ ਕਾਲੇ ਧਨ ਨੂੰ ਖਤਮ ਕਰਨ ਦੇ ਦਾਅਵੇ ਨਾਲ ਇੱਕ ਮਹੀਨਾ ਪਹਿਲਾਂ ਨੋਟਬੰਦੀ ਦਾ ਫੈਸਲਾ ਲਿਆ ਸੀ, ਪਰ ਫੈਸਲਾ ਸਹੀ ਢੰਗ ਨਾਲ ਲਾਗੂ ਕਰਨ ਲਈ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ। ਕਾਲੇ ਧਨ ਵਾਲਿਆਂ ਦਾ ਪਤਾ ਨਹੀਂ, ਪਰ ਆਮ ਲੋਕ ਕਤਾਰਾਂ 'ਚ ਖੜੇ ਜ਼ਰੂਰ ਥੱਕ ਗਏ ਨੇ। ਜੇ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਪੈਨਸ਼ਨਰਾਂ ਨੂੰ ਪੈਸੇ ਦੇਣ ਦਾ ਕੋਈ ਹੋਰ ਇੰਤਜ਼ਾਮ ਤਾਂ ਸਰਕਾਰ ਕਰ ਹੀ ਸਕਦੀ ਸੀ, ਤਾਂ ਜੋ ਬਜ਼ੁਰਗਾਂ ਨੂੰ ਇਸ ਤਰ੍ਹਾਂ ਖੱਜਲ ਨਾ ਹੋਣਾ ਪੈਂਦਾ।